ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੇਖਾਂਗੇ ਇੱਕ ਨਵੇਂ ਢੰਗ ਦੀ ਛੱਤ। ਜਿਹੜੀ ਇਹ ਛੱਤ ਬਣ ਰਹੀ ਹੈ ਬਾਈ ਜੀ, ਇਹ ਐਂ ਕਹਿ ਲਓ ਵੀ ਹੈ ਤਾਂ ਬਹੁਤ ਪੁਰਾਤਨ ਢੰਗ ਦੀ, ਪਰ ਆਪਾਂ ਇਸ ਨੂੰ ਨਵੇਂ ਢੰਗ ਦੀ ਇਸ ਕਰਕੇ ਕਹਾਂਗੇ ਵੀ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਇਹ ਛੱਤਾਂ ਬਹੁਤ ਘੱਟ ਕੀ, ਮੈਂ ਦੇਖੀ ਨਹੀਂ ਕਿਤੇ ਬਣਦੀਆਂ ਹੋਈਆਂ। ਤੇ ਇਹ ਦੂਰ ਹੋਰ ਸੂਬਿਆਂ 'ਚ ਬਣ ਰਹੀਆਂ। ਮੈਂ ਪੱਕਾ ਨਹੀਂ ਕਹਿ ਸਕਦਾ ਵੀ ਕਿੱਥੇ ਕਿੱਥੇ ਬਣ ਰਹੀਆਂ। ਮੈਂ ਵੀਡੀਓ ਰਾਹੀਂ ਇਹ ਦੇਖੀਆਂ ਜਾਂ ਇਹਨਾਂ ਦੀਆਂ ਫੋਟੋਆਂ ਦੇਖੀਆਂ ਸੀ, ਤਾਂ ਅਸੀਂ ਇਹ ਛੱਤ ਬਣਾਉਣ ਦਾ ਫੈਸਲਾ ਕੀਤਾ। ਸਾਨੂੰ ਇਹ ਛੱਤ ਵਧੀਆ ਲੱਗੀ। ਇਹ ਛੱਤ ਦੇਖਣ 'ਚ ਵੀ ਬੜੀ ਖੂਬਸੂਰਤ ਤੇ ਸੋਹਣੀ ਲੱਗ ਰਹੀ ਸੀ, ਤਾਂ ਕਰਕੇ ਅਸੀਂ ਇਹ ਛੱਤ ਬਣਾਉਣ ਦਾ ਫੈਸਲਾ ਕੀਤਾ। ਤੇ ਸਾਨੂੰ ਲੱਗਿਆ ਵੀ ਸਾਡੇ ਏਰੀਏ ਦੇ ਵਿੱਚ ਜਾਂ ਜਿੱਥੇ ਵੀ ਇਹ ਘਰ ਬਣ ਰਿਹਾ ਹੈ, ਵੀ ਉੱਥੇ ਦੇਖਣ ਵਾਲੇ ਲੋਕਾਂ ਨੂੰ ਵੀ ਬੜਾ ਚੰਗਾ ਲੱਗੂ, ਕਿਉਂਕਿ ਉੱਥੇ ਇਹ ਅਲੱਗ ਤਰ੍ਹਾਂ ਦੀ ਛੱਤ ਸੀ। ਸਾਡੇ ਪੰਜਾਬ 'ਚ ਮੈਂ ਇਹ ਕਿਤੇ ਵੀ ਛੱਤ ਨਹੀਂ ਦੇਖੀ, ਨਾ ਹੀ ਇਸ ਤਰ੍ਹਾਂ ਦੀ ਛੱਤ ਦੇਖੀ ਹੈ ਜਿਹੜੀ ਆਪਾਂ ਇਹ ਬਣਾਵਾਂਗੇ, ਤੇ ਨਾ ਹੀ ਕੋਈ ਘਰਾਂ ਦੇ ਵਿੱਚ ਉਹ ਡੋਮ ਲੱਗਿਆ ਦੇਖਿਆ। ਉਹ ਡੋਮ ਮੈਂ ਦੇਖਿਆ ਕਿਲ੍ਹਿਆਂ ਦੇ ਵਿੱਚ ਜਾਂ ਸ਼ਾਹੀ ਇਮਾਰਤਾਂ ਦੇ ਵਿੱਚ ਕਿਤੇ, ਜਾਂ ਹਵੇਲੀਆਂ 'ਚ, ਕਈ ਜਿਹੜੀਆਂ ਵੱਡੀਆਂ ਰਾਜਿਆਂ ਦੀਆਂ ਹਵੇਲੀਆਂ ਉੱਥੇ ਲੱਗੇ ਦੇਖੇ ਆ, ਜਾਂ ਮੰਦਰਾਂ ਮਸਜਿਦਾਂ 'ਚ ਲੱਗੇ ਦੇਖੇ ਆ, ਪਰ ਡੋਮ ਵੀ ਘਰ ਦੇ ਵਿੱਚ ਅੱਜ ਤੱਕ ਬਹੁਤ ਘੱਟ ਲਾਇਆ ਕਿਸੇ ਨੇ। ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਹੀ ਨਹੀਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਕਿਤੇ ਵੀ ਡੋਮ ਛੱਤ ਲੱਗੀ ਹੋਈ। ਹੁਣ ਜਿਹੜੀ ਵੀ ਤੁਸੀਂ ਇਹ ਛੱਤ ਬਣਦੀ ਦੇਖ ਰਹੇ ਹੋ, ਇਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਛੱਤ ਨੂੰ ਤੁਸੀਂ ਬਣਦਾ ਹੋਇਆ ਜ਼ਰੂਰ ਦੇਖੋਗੇ ਵੀ ਕੀ ਕੀ ਇਹਦੇ ਵਿੱਚ ਸਮਾਨ ਲੱਗਦਾ ਹੈ। ਵੀ ਇਹਦੇ ਵਿੱਚ ਕੋਈ ਵੀ ਅਲੱਗ ਤਰ੍ਹਾਂ ਦਾ ਜਾਂ ਕੋਈ ਸਪੈਸ਼ਲ ਕਿਹਾ ਜਾਵੇ ਜਾਂ ਕੋਈ ਮਹਿੰਗਾ ਸਮਾਨ ਨਹੀਂ ਲੱਗਦਾ। ਜੋ ਸਾਡਾ ਪੁਰਾਤਨ ਸੀਗਾ ਵੀ ਉਹੀ ਗਾਡਰ, ਬਾਲੇ ਤੇ ਇੱਟਾਂ ਹੀ ਲੱਗਣਗੀਆਂ। ਇਹਦੇ ਵਿੱਚ ਕੋਈ ਮਤਲਬ ਸਪੈਸ਼ਲ ਕੋਈ ਸਰੀਆ ਨਹੀਂ ਆਉਣਾ, ਕੋਈ ਸੀਮੈਂਟ ਨਹੀਂ ਆਉਣਾ ਜਾਂ ਕਿਸੇ ਕਿਸਮ ਦਾ ਕੁਝ ਨਹੀਂ ਆਉਣਾ। ਇਹ ਜਿੰਨਾ ਵੀ ਘਰ ਹੈ, ਇਹਦੇ ਵਿੱਚ ਇੱਕ ਚੀਜ਼ ਨਾਲ ਹੀ ਸਾਰਾ ਕੁਝ ਬਣੀ ਜਾਣਾ ਹੈ। ਇਸ ਘਰ ਦੀਆਂ ਤੁਸੀਂ ਪੂਰੀਆਂ ਵੀਡੀਓ ਦੇਖਿਓ, ਪੰਜ ਵੀਡੀਓ ਤੁਸੀਂ ਇਸ ਤੋਂ ਪਹਿਲਾਂ ਵਾਲੀਆਂ ਜ਼ਰੂਰ ਦੇਖਿਓ, ਤਾਂ ਕਿ ਤੁਹਾਨੂੰ ਇਹ ਨਿਉਆਂ ਤੋਂ ਲੈ ਕੇ ਪੂਰੇ ਘਰ ਦਾ ਜਿਹੜਾ ਕੋਈ ਨਕਸ਼ਾ ਹੈ ਜਾਂ ਜਿਹੜਾ ਕੋਈ ਬਨਾਵਟ ਹੈ ਜਾਂ ਬਣਾਉਣ ਦਾ ਤਰੀਕਾ ਹੈ, ਉਹ ਸਮਝ ਆ ਸਕੇ। ਜਿਹੜੇ ਵੀ ਮੇਰੇ ਵੀਰ ਨੇ ਘਰ ਬਣਾਉਣਾ ਹੈ, ਉਹ ਇਹ ਵੀਡੀਓ ਜ਼ਰੂਰ ਦੇਖੇ ਤਾਂ ਕਿ ਉਹਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ। ਜਿੰਨੀ ਵੀ ਕੋਈ ਪਰਮਾਤਮਾ ਨੇ ਸਾਨੂੰ ਗਿਆਨ ਬਖਸ਼ਿਆ ਹੈ, ਉਹ ਅਸੀਂ ਇਹਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਕਿਸੇ ਦਾ ਘਰ ਬਣ ਸਕੇ ਵਧੀਆ ਢੰਗ ਨਾਲ। ਕਿਉਂਕਿ ਘਰ ਮੇਰਾ ਮੰਨਣਾ ਵੀ ਜ਼ਿਆਦਾ ਪੈਸੇ ਨਾਲ ਨਹੀਂ ਬਣਦਾ, ਜਿੰਨਾ ਚਿਰ ਬਣਾਉਣ ਵਾਲਾ ਗਿਆਨਵਾਨ ਨਾ ਹੋਵੇ, ਓਨਾ ਚਿਰ ਉਹ ਘਰ ਵਧੀਆ ਨਹੀਂ ਬਣ ਸਕਦਾ। ਠੀਕ ਹੈ, ਘਰ ਬਣ ਜਾਊਗਾ, ਇਹ ਨਹੀਂ ਹੈ, ਪਰ ਜਾਂ ਉਹਦੇ ਮੁਤਾਬਕ ਨਹੀਂ ਬਣ ਸਕਣਾ, ਜਾਂ ਕਹਿ ਲਓ ਵੀ ਉਹ ਆਖੂ ਕੁਛ, ਬਣ ਕੁਛ ਜਾਊ।
ਉਸ ਗੱਲ ਨਾਲ ਵੀ ਮਤਲਬ ਸੰਤੁਸ਼ਟੀ ਨਹੀਂ ਹੁੰਦੀ ਆਪਣੀ। ਘਰ ਉਸੇ ਤਰ੍ਹਾਂ ਦਾ ਹੀ ਚਾਹੀਦਾ ਹੁੰਦਾ ਜਿਸ ਤਰ੍ਹਾਂ ਦਾ ਹਰ ਆਦਮੀ ਰਹਿਣ ਵਾਲਾ ਬਣਾਉਣਾ ਚਾਹੁੰਦਾ ਹੈ ਜਾਂ ਜਿਹੇ ਜਿਹੇ 'ਚ ਉਹ ਰਹਿਣਾ ਚਾਹੁੰਦਾ ਹੈ, ਉਸ ਢੰਗ ਨਾਲ ਬਣੇ ਤਾਂ ਜ਼ਿਆਦਾ ਵਧੀਆ ਗੱਲ ਹੋ ਜਾਂਦੀ ਹੈ। ਤਾਂ ਹੀ ਉਹਨੂੰ ਸਕੂਨ ਦੀ ਨੀਂਦ ਆਊਗੀ ਉਹਦੇ 'ਚ, ਤਾਂ ਹੀ ਉਹ ਰਹਿ ਕੇ ਉਹਦੇ 'ਚ ਖੁਸ਼ ਹੋਊਗਾ। ਹੁਣ ਆਹ ਛੱਤ ਤੁਸੀਂ ਦੇਖ ਰਹੇ ਹੋ ਵੀ ਗਾਡਰ ਰੱਖੇ ਜਾ ਚੁੱਕੇ ਆ, ਉੱਤੇ ਆਹ ਬਾਲੇ ਵੀ ਰੱਖੇ ਜਾ ਚੁੱਕੇ ਆ ਤੇ ਉਤਲੇ ਗਾਡਰਾਂ ਦੀ ਸਪੋਰਟ ਵਾਸਤੇ ਦੋ ਟੇਢੀਆਂ ਐਂਗਲਾਂ ਲਾਈਆਂ ਗਈਆਂ ਵੀ ਜਿਹੜਾ ਹੇਠਾਂ ਗਾਡਰ ਹੈ, ਉਤਲੇ ਗਾਡਰ ਦਾ ਤਿੰਨ ਥਾਵਾਂ ਤੇ ਵਜ਼ਨ ਵੰਡਿਆ ਜਾ ਸਕੇ, ਤਾਂ ਕਿ ਫਿਰ ਉਹ ਗਾਡਰ ਦੇ ਇੱਕ ਥਾਂ ਤੇ ਨਹੀਂ ਆਉਂਦਾ। ਜਿਹੜੀਆਂ ਉੱਤੇ ਉਹ ਟੇਢੀਆਂ ਇੱਕ ਉਹ ਬਣਾਈ ਹੋਈ ਹੈ ਕੈਂਚੀ ਜਿਹੀ, ਉਹਦੇ ਨਾਲ ਤਿੰਨ ਥਾਵਾਂ ਤੇ ਗਾਡਰ ਦਾ ਵਜ਼ਨ ਵੰਡਿਆ ਜਾਂਦਾ ਹੈ। ਆਹ ਤੁਸੀਂ ਦੇਖ ਰਹੇ ਹੋ, ਇਹ ਖੂੰਜੇ ਤੋਂ ਸ਼ੁਰੂ ਹੋ ਜਾਂਦੀ ਹੈ ਛੱਤ ਲੱਗਣੀ, ਜਿਵੇਂ ਆਹ ਇੱਟਾਂ ਲੱਗਦੀਆਂ ਤੁਸੀਂ ਦੇਖੀ ਜਾਂਦੇ ਹੋ। ਇਸ ਛੱਤ ਨੂੰ ਅੰਗਰੇਜ਼ੀ ਦੇ ਵਿੱਚ ਉਹ ਮਦਰਾਸ ਰੂਫ ਕਹਿੰਦੇ ਆ, ਜਿਹੜਾ ਇਸ ਛੱਤ ਦਾ ਨਾਂ ਹੈ। ਵੀ ਇਸ ਛੱਤ ਬਾਰੇ ਜੇ ਤੁਸੀਂ ਵੀਡੀਓ ਕੱਢਣੀਆਂ ਹੋਣਗੀਆਂ ਤਾਂ ਮਦਰਾਸ ਰੂਫ ਮਤਲਬ ਭਰ ਕੇ ਹੀ, ਜਿਹੜੀ ਆਪਾਂ ਕੋਈ YouTube ਤੇ ਖੋਜ ਕਰਾਂਗੇ, ਸਰਚ ਕਰਾਂਗੇ, ਮਦਰਾਸ ਰੂਫ ਭਰ ਕੇ ਹੀ ਇਹ ਛੱਤਾਂ ਕੱਢੀਆਂ ਜਾ ਸਕਦੀਆਂ। ਇਹ ਬਹੁਤ ਸਾਰੇ ਸੂਬਿਆਂ 'ਚ ਲੱਗਦੀਆਂ, ਮੈਨੂੰ ਨਹੀਂ ਪਤਾ ਵੀ ਕਿੱਥੇ ਜ਼ਿਆਦਾ ਲੱਗ ਰਹੀਆਂ, ਕਿੱਥੇ ਘੱਟ ਲੱਗ ਰਹੀਆਂ, ਪਰ ਇੰਨਾ ਪਤਾ ਵੀ ਆਪਣੇ ਪੰਜਾਬ ਜਾਂ ਨਾਲ ਲੱਗਦੇ ਯੂਪੀ, ਹਰਿਆਣੇ 'ਚ ਵੀ ਨਹੀਂ, ਇੱਥੇ ਨਹੀਂ ਜ਼ਿਆਦਾ ਲੱਗ ਰਹੀਆਂ। ਇੱਥੇ ਆਪਾਂ ਇਹ ਛੱਤ ਲਾਉਣੀ ਸ਼ੁਰੂ ਕੀਤੀ ਹੈ, ਪਰ ਇਹ ਥੋੜ੍ਹੀ ਜਿਹੀ ਉਹਨਾਂ ਛੱਤਾਂ ਨਾਲੋਂ ਅਲੱਗ ਹੈ। ਛੱਤਾਂ ਉਹ ਵੀ ਇਹੀ ਹੈ, ਇਹਦੇ ਵਿੱਚ ਅਲੱਗ ਕੀ ਹੈ ਵੀ ਇੱਕ ਤਾਂ ਇਹ ਸਾਰੀ ਛੱਤ ਚੂਨੇ 'ਚ ਹੈ, ਬਹੁਤ ਥਾਵਾਂ ਤੇ ਉਹ ਸੀਮੈਂਟ 'ਚ ਲਾਉਂਦੇ ਆ, ਪਰ ਲਾਉਂਦੇ ਉਹ ਉਹਦੇ ਵਿੱਚ ਹੈ, ਟਾਈਲਾਂ ਦੇ ਵਿੱਚ, ਜਿਹੜੀ ਕਿ ਆਪਣੀ ਪਤਲੀ ਇੱਟ ਹੁੰਦੀ ਹੈ। ਉਹ ਇੱਟ ਹੌਲੀ ਹੁੰਦੀ ਹੈ, ਤਾਂ ਕਰਕੇ ਉਹ ਇਸ ਤਰ੍ਹਾਂ ਖੜ੍ਹਾਉਣੀ ਸੌਖੀ ਲੱਗਦੀ ਹੈ, ਕਿਉਂਕਿ ਇਹ ਸਾਰੀਆਂ ਇੱਟਾਂ ਦੇ ਥੱਲੇ ਬਾਲਾ ਨਹੀਂ ਆਉਂਦਾ। ਇਹ ਦੋ ਦੋ ਇੱਟਾਂ ਬਿਨਾਂ ਬਾਲੇ ਤੋਂ ਖੜ੍ਹਦੀਆਂ, ਤੀਜੀ ਚੌਥੀ ਇੱਟ ਤੇ ਜਾ ਕੇ ਕਿਤੇ ਬਾਲਾ ਆਉਂਦਾ ਹੈ। ਜਦੋਂ ਇਹ ਟੇਢੀਆਂ ਲਾਉਂਦੇ ਆ, ਉੱਥੋਂ ਬਾਇਆ ਵਧ ਜਾਂਦਾ, 2, 2.25 ਫੁੱਟ ਬਣ ਜਾਂਦਾ ਹੈ। ਤੇ ਜਿਹੜੇ ਥੱਲੇ ਬਾਲੇ ਪਾਏ ਹੋਏ ਆ, ਜੇ ਆਪਸ ਵਿੱਚ ਆਪਾਂ ਇਹਨਾਂ ਦੀ ਦੂਰੀ ਦੇਖੀਏ ਤਾਂ ਇਹਨਾਂ ਦੀ ਦੂਰੀ 17 ਤੋਂ 18 ਇੰਚ ਹੈ। ਆਪਾਂ 20 ਇੰਚ ਵੀ ਕਰ ਸਕਦੇ ਹਾਂ, ਪਰ ਸਾਨੂੰ ਇੰਨੀ ਕੁ ਸਹੀ ਲੱਗੀ, ਤਾਂ ਕਰਕੇ ਇਹ ਇੰਨੀ ਦੂਰੀ ਰੱਖੀ ਗਈ ਹੈ। ਇਹ ਸਾਰੀ ਛੱਤ ਆਪਣੀਆਂ ਆਮ ਇੱਟਾਂ 'ਚ ਹੀ ਆ, ਵੱਡੀਆਂ ਇੱਟਾਂ 'ਚ। ਆਹ ਮਿਸਤਰੀ ਜੀ ਤੁਸੀਂ ਦੇਖ ਰਹੇ ਹੋ ਵੀ ਇਹ ਮੇਰੇ ਨਾਲ ਮਦਦ ਕਰ ਰਹੇ ਆ। ਫਿਰ ਇਸ ਤੋਂ ਬਾਅਦ ਸਾਰੀ ਛੱਤ ਇਹਨਾਂ ਮਿਸਤਰੀ ਜੀ ਨੇ ਲਾਈ ਹੈ, ਸੋਮਦੱਤ ਜੀ ਨੇ, ਜਿਹੜੇ ਮੇਰੇ ਨਾਲ ਬੈਠੇ ਆ। ਮੈਂ ਕੇਰਾਂ ਇਹਨਾਂ ਨੂੰ ਆਹ ਇੱਕ ਇੱਟ ਲਾਉਣ ਦਾ ਤਰੀਕਾ ਸਮਝਾ ਰਿਹਾ ਥੋੜ੍ਹੀ ਜਿਹੀ ਛੱਤ ਲਾ ਕੇ, ਤੇ ਉਸ ਤੋਂ ਬਾਅਦ ਸਾਰੀ ਛੱਤ ਇਹਨਾਂ ਨੇ ਲਾ ਕੇ, ਇਹ ਆਮ ਚੂਨਾ ਹੈ, ਇਹਨਾਂ ਨੂੰ ਹੇਠਲੇ ਪਾਸਿਓਂ ਚਿੱਟੇ ਰੰਗ ਦਾ ਚੂਨਾ ਇਹਨਾਂ ਦੇ ਦਰਜਾਂ 'ਚ ਭਰਿਆ ਜਾਊ, ਤਾਂ ਕਿ ਦੇਖਣ ਨੂੰ ਥੋੜ੍ਹੀ ਜਿਹੀ ਛੱਤ ਇਹ ਹੋਰ ਜ਼ਿਆਦਾ ਖੂਬਸੂਰਤ ਲੱਗੇ, ਸੋਹਣੀ ਲੱਗੇ।
ਬਾਕੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹ ਇਸ ਖੂੰਜੇ ਤੋਂ ਸ਼ੁਰੂ ਕੀਤੀ ਗਈ ਹੈ ਛੱਤ, ਇਹਦੇ ਉੱਤੇ ਥੋੜ੍ਹੀ ਰੋੜੀ ਪਾ ਕੇ, ਕਾਗਜ਼ ਪਾ ਕੇ ਤੇ ਜਿਵੇਂ ਆਪਾਂ ਥੋੜ੍ਹੀ ਜਿਹੀ ਮਿੱਟੀ ਪਾਉਂਦੇ ਆ ਉਹ ਪਾ ਕੇ, ਜਿਹੜਾ ਕੋਈ ਇਹਦੇ ਉੱਤੇ ਫਰਸ਼ ਲੱਗਣਾ ਹੈ ਉਹ ਦੂਜੇ ਖੂੰਜੇ ਤੋਂ ਸ਼ੁਰੂ ਹੋ ਜਾਣਾ ਹੈ, ਤਾਂ ਕਿ ਇਹਨਾਂ ਇੱਟਾਂ ਦਾ ਜਿਹੜਾ ਆਪਸ ਵਿੱਚ ਕੋਈ ਜੋੜ ਹੈ ਉਹ ਇਸ ਢੰਗ ਨਾਲ ਪੱਕਾ ਹੋਊਗਾ, ਇਸ ਢੰਗ ਨਾਲ ਜੋੜ ਮਰੂਗਾ ਵੀ ਉਹ ਕਦੇ ਵੀ ਇੱਟਾਂ ਆਪਸ ਵਿੱਚ ਉਖੜ ਨਹੀਂ ਸਕਦੀਆਂ। ਇੱਕ ਇਸ ਛੱਤ ਦਾ ਵਜ਼ਨ ਇੱਕ ਵਾਰ ਕੇਰਾਂ ਬਾਲਿਆਂ ਤੇ ਹੀ ਆਊਗਾ, ਉਸ ਤੋਂ ਬਾਅਦ ਇਸ ਛੱਤ ਨੇ ਆਪਦਾ ਵਜ਼ਨ ਆਪੇ ਚੱਕ ਲੈਣਾ ਹੈ। ਆਹ ਤੁਸੀਂ ਦੇਖੋਗੇ ਵੀ ਕਿੰਨੀ ਖੂਬਸੂਰਤ ਛੱਤ ਹੈ। ਇਸ ਘਰ ਦੇ ਵਿੱਚ ਆਪਾਂ ਇੱਥੇ ਆਹ ਛੱਤ ਬਣ ਚੁੱਕੀ ਹੈ, ਬਾਲੇ ਬਣ ਚੁੱਕੇ ਆ। ਜਿਹੜੇ ਆ ਤੁਹਾਨੂੰ ਗਾਡਰ ਦਿਖ ਰਹੇ ਆ, ਇਹ ਗਾਡਰਾਂ ਨੂੰ ਵੀ ਇਸ ਤਰ੍ਹਾਂ ਨਹੀਂ ਰੱਖਣਾ, ਇਹਨਾਂ ਨੂੰ ਬਾਲਿਆਂ ਦੇ ਵਿੱਚ, ਲੱਕੜ ਦੇ ਵਿੱਚ ਤਬਦੀਲ ਕਰ ਦੇਣਾ ਹੈ। ਇਹਨਾਂ ਦੇ ਉੱਤੇ ਸਾਰਿਆਂ ਦੇ ਲੱਕੜ ਚੜ੍ਹ ਜਾਣੀ ਹੈ, ਉਤਲੇ ਬਾਲੇ ਉਵੇਂ ਰਹਿ ਜਾਣਗੇ, ਇਹ ਵੱਡੇ ਵੱਡੇ ਸ਼ਤੀਰ ਬਣ ਜਾਣਗੇ। ਸਾਨੂੰ ਐਡੀ ਲੰਬੀ ਲੱਕੜ ਉੱਥੇ ਨਹੀਂ ਮਿਲੀ, ਜਾਂ ਲੱਕੜ ਮਿਲਦੀ ਸੀ ਤਾਂ ਸਾਨੂੰ ਲੱਗਿਆ ਵੀ ਉਹਨਾਂ ਦੀ ਕੁਆਲਿਟੀ ਉਨੀ ਵਧੀਆ ਨਹੀਂ ਹੈ, ਇਸ ਕਰਕੇ ਗਾਡਰ ਪਾਏ ਆ। ਇਹਦੀ ਥਾਂ ਤੇ ਅਸੀਂ ਬਾਲੇ, ਲੱਕੜ ਦੇ ਬਾਲੇ ਵੀ ਵਰਤ ਸਕਦੇ ਹਾਂ, ਜਿੱਥੇ ਵੀ ਕਿਤੇ ਕੋਈ ਵਧੀਆ ਲੱਕੜ ਕਿਸੇ ਕੋਲ ਹੈਗੀ ਆ। ਮੈਂ ਪਹਿਲਾਂ ਵੀ ਦੱਸਿਆ ਵੀ ਇਸ ਛੱਤ ਨੂੰ ਮਦਰਾਸ ਰੂਫ ਕਹਿੰਦੇ ਆ, ਪਰ ਪੰਜਾਬੀ 'ਚ ਇਸ ਨੂੰ ਆਪਾਂ ਟੇਢੀਆਂ ਇੱਟਾਂ ਵਾਲੀ ਛੱਤ ਕਹਿ ਸਕਦੇ ਹਾਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਬਾਈ, ਧੰਨਵਾਦ।